ਦੁਕਾਨਦਾਰਾਂ ਦੇ ਉੱਤੇ ਸ਼ਰੇਆਮ ਪੰਜਾਬ ਪੁਲਿਸ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਦੱਸ ਦਈਏ ਕਿ ਦੁਕਾਨਾਂ ਬੰਦ ਕਰਵਾਉਣ ਆਏ ਪੁਲਿਸ ਮੁਲਾਜ਼ਮਾਂ ਨੇ ਦੁਕਾਨਦਾਰਾਂ ਦੇ ਡੰਡੇ ਮਾਰੇ ਨੇ। ਦੱਸ ਦਈਏ ਕਿ ਥੱਪੜਾਂ ਦੀ ਬਰਸਾਤ ਕੀਤੀ ਗਈ ਹੈ ਦੁਕਾਨਦਾਰਾਂ ਦੇ ਉੱਤੇ। ਦਰਅਸਲ ਇਹ ਸਾਰਾ ਮਾਮਲਾ Heritage street ਦੇ ਵਿੱਚ ਬਣੀਆਂ ਦੁਕਾਨਾਂ ਦੇ ਉੱਤੇ ਵਾਪਰਿਆ ਹੈ। ਤਾਂ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ Heritage street ਹੈ, ਉੱਥੇ ਜਦੋਂ ਦੁਕਾਨਾਂ ਬੰਦ ਕਰਵਾਉਣ ਦੇ ਲਈ ਪੁਲਿਸ ਪਹੁੰਚਦੀ ਹੈ ਤਾਂ ਦੁਕਾਨਦਾਰਾਂ ਦੇ ਡੰਡੇ ਮਾਰੇ ਜਾਂਦੇ ਨੇ, ਥੱਪੜ ਮਾਰੇ ਜਾਂਦੇ ਨੇ। ਤਾਂ ਇਸ ਦੌਰਾਨ ਸੀਸੀਟੀਵੀ ਵੀ ਸਾਹਮਣੇ ਆਈ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਦਬੰਗਈ ਕੀਤੀ ਜਾ ਰਹੀ ਹੈ। ਹਾਲਾਂਕਿ ਇਹਨਾਂ ਨੂੰ ਥੱਪੜ ਮਾਰਨ ਦਾ ਅਧਿਕਾਰ ਕਿਹਨਾਂ ਨੇ ਦਿੱਤਾ ਹੈ, ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ। ਜਦਕਿ ਦੂਜੇ ਪਾਸੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ 11 ਤੋਂ 12 ਵਜੇ ਤੱਕ ਦੁਕਾਨਾਂ ਖੁੱਲਣ ਦਾ ਸਮਾਂ ਹੈ ਰਾਤ ਨੂੰ। ਜਿਵੇਂ ਹੀ 11 ਵਜੇ ਤਾਂ ਉਸ ਸਮੇਂ ਪੁਲਿਸ ਮੁਲਾਜ਼ਮ ਮੌਕੇ ਦੇ ਉੱਤੇ ਪਹੁੰਚੇ ਤੇ ਆਉਂਦੇ ਸਾਰ ਦੁਕਾਨਾਂ ਬੰਦ ਕਰਨਾ ਤਾਂ ਦੂਰ, ਜੋ ਦੁਕਾਨਦਾਰਾਂ ਦੇ ਕਰਮਚਾਰੀ ਸੀ ਉਹਨਾਂ ਦੇ ਵੀ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਹਾਲਾਂਕਿ ਜਦੋਂ ਦੁਕਾਨਦਾਰਾਂ ਨੇ ਪੁੱਛਿਆ ਕਿ ਕੀ ਉਹਨਾਂ ਦੇ ਕੋਲ ਕੋਈ ਲਿਖਤੀ ਨੋਟਿਸ ਹੈ ਕਿ ਦੁਕਾਨਾਂ ਦਾ ਸਮੇਂ 11 ਵਜੇ ਤੱਕ ਹੀ ਖੁੱਲਣ ਦਾ ਹੈ, ਤਾਂ ਅਜਿਹਾ ਉਹਨਾਂ ਦੇ ਕੋਲ ਕੁਝ ਵੀ ਨਹੀਂ ਸੀ, ਸਿਰਫ ਮੂੰਹ ਦੇ ਨਾਲ ਹੀ ਬੋਲਦੇ ਨਜ਼ਰ ਆਏ ਅਤੇ ਲਗਾਤਾਰ ਉਹਨਾਂ ਨੇ ਆਪਣੇ ਬਲ ਦਾ ਪ੍ਰਯੋਗ ਕੀਤਾ ਹੈ। ਤਾਂ ਤਸਵੀਰਾਂ ਇਹ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ Heritage street ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੁਕਾਨਦਾਰਾਂ ਦੇ ਉੱਤੇ ਸ਼ਰੇਆਮ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਗੁੰਡਾਗਰਦੀ ਕੀਤੀ ਹੈ, ਥੱਪੜ ਮਾਰੇ ਨੇ, ਡੰਡੇ ਮਾਰੇ ਨੇ। ਕਸੂਰ ਸਿਰਫ ਦੁਕਾਨਦਾਰਾਂ ਦਾ ਇਹੀ ਸੀ ਕਿ ਉਹ ਰਾਤ ਨੂੰ 11 ਵਜੇ ਤੱਕ ਦੁਕਾਨ ਖੋਲ੍ਹ ਕੇ ਬੈਠੇ ਸੀ, ਜਦਕਿ ਉਹਨਾਂ ਦਾ ਕਹਿਣਾ ਹੈ ਕਿ ਅਕਸਰ ਹੀ ਉਹ 12 ਵਜੇ ਤੱਕ ਦੁਕਾਨਾਂ ਬੰਦ ਕਰਦੇ ਨੇ। ਹਾਲਾਂਕਿ ਪ੍ਰਸ਼ਾਸਨ ਦਾ ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਜਾ ਰਿਹਾ ਸੀ ਪੁਲਿਸ ਦੇ ਵੱਲੋਂ ਕਿ ਪ੍ਰਸ਼ਾਸਨ ਦੇ ਹੁਕਮ ਨੇ ਕਿ 11 ਵਜੇ ਦੁਕਾਨਾਂ ਬੰਦ ਕਰ ਦਿੱਤੀਆਂ ਜਾਣ, ਪਰ ਦੁਕਾਨਦਾਰਾਂ ਦਾ ਕਹਿਣਾ ਹਾਲੇ ਤੱਕ ਉਹਨਾਂ ਦੇ ਕੋਲ ਅਜਿਹਾ ਕੋਈ ਵੀ ਨੋਟਿਸ ਜਾਂ ਫਿਰ ਕੋਈ ਵੀ ਸੂਚਨਾ ਨਹੀਂ ਪਹੁੰਚੀ। ਸਿਰਫ ਪੁਲਿਸ ਮੁਲਾਜ਼ਮ ਮੂੰਹ ਦੇ ਨਾਲ ਹੀ ਕਹਿੰਦੇ ਨਜ਼ਰ ਆਏ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਥੱਪੜ ਮਾਰਨੇ ਦੁਕਾਨਦਾਰਾਂ ਦੇ ਸ਼ੁਰੂ ਕਰ ਦਿੱਤੇ।
ਭਾਈ ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਭਾਜੀ ਕੱਲ੍ਹ ਰਾਤੀ 11 ਵਜੇ ਦੇ ਕੋਲ ਤਿੰਨ ਕਮਾਂਡੋ, ਇੱਕ ASI ਆਏ ਨੇ।
ਹਾਂਜੀ
ਉਹਨਾਂ ਨੇ ਆ ਕੇ ਨਾ ਲਾਠੀ ਬਰਸਾਣੀ ਸ਼ੁਰੂ ਕਰ ਦਿੱਤੀਆਂ।
ਹਾਂਜੀ।
ਦੁਕਾਨ 'ਤੇ ਕਸਟਮਰ ਸੀਗਾ, ਕਸਟਮਰ ਅਟੈਂਡ ਕਰ ਰਹੇ ਸੀਗੇ, ਵਧਾਉਣ ਦਾ ਟਾਈਮ ਹੋਇਆ ਸੀਗਾ ਸਾਡਾ ਵੈਸੇ ਵੀ, ਅਤੇ ਉਹ ਆਏ ਨੇ, ਆਉਂਦਿਆਂ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਮੁੰਡਿਆਂ ਨੂੰ। ਅਤੇ ਤਿੰਨ ਕਮਾਂਡੋ ਸੀ, ਇੱਕ ASI।
ਕਿੰਨੇ ਕਮਾਂਡੋ ਸੀ ਤੇ ਕੀ ਕਿਉਂ ਕਾਰਨ ਕੀ ਸਮਝਦੇ ਕਿਉਂ ਤੁਹਾਨੂੰ ਗੁੰਡਾਗਰਦੀ ਉਹਨਾਂ ਦੀ?
ਕਹਿੰਦੇ ਸੀਗੇ ਕਿ ਰਾਤੀ 12 ਵਜੇ ਦੁਕਾਨਾਂ ਨਹੀਂ ਖੁੱਲ੍ਹੀਆਂ 12 ਵਜੇ ਤੋਂ ਬਾਅਦ।
ਤੇ ਰਾਤੀ 11 ਵਜੇ ਇਹਨਾਂ ਨੇ ਇਹ ਕੁੱਟਣਾ ਸ਼ੁਰੂ ਕਰਤਾ ਸੀ।
ਹਾਂਜੀ ਹਾਂਜੀ
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਹੈ? ਹਾਂਜੀ।
ਹਾਂਜੀ।
ਕੀ ਸਮਝਦੇ ਕਿਉਂ ਗੁੰਡਾਗਰਦੀ ਇਹਨਾਂ ਨੇ ਕੀਤੀ?
ਪਤਾ ਨਹੀਂ ਭਾਜੀ, ਹੁਣ ਜੇ ਕੰਮ ਕਰਦੇ ਆ ਫਿਰ ਕੰਮ ਵੀ ਨਹੀਂ ਕਰਨ ਦਿੰਦੇ।
ਕਿੰਨੇ ਬੰਦੇ ਤੇ ਹਮਲਾ ਹੋਇਆ ਜੀ?
ਮੇਰੀ ਦੁਕਾਨ ਤੇ ਦੋ ਮੁੰਡੇ ਨੇ, ਬਾਕੀ ਅੱਗੇ ਵੀ ਦੁਕਾਨਾਂ ਤੇ ਹੋਇਆ।
ਮੇਰੀ ਦੁਕਾਨ ਤੇ ਦੋ ਮੁੰਡਿਆਂ ਦੇ।
ਇਹਨਾਂ ਦੀ ਦੁਕਾਨ ਤੇ ਵੀ ਦੋ ਮੁੰਡੇ ਦਾ।
ਕੀ ਮੰਗ ਕੀ ਕਰਦੇ ਹੋ ਭਾਜੀ?
ਮੰਗ ਇਹੀ ਕਰਦੇ ਭਾਈ, ਕੰਮ ਕਰਨ ਦਿੱਤਾ ਜਾਵੇ, ਹੋਰ ਕੀ ਚਾਹੀਦਾ ਜੀ।
ਇਨਸਾਫ ਦਿੱਤਾ ਜਾਵੇ।
ਨਹੀਂ, ਉਹਨਾਂ ਨੇ ਤੁਹਾਨੂੰ ਕੋਈ ਨੋਟਿਸ
ਨੋਟਿਸ ਵਗੈਰਾ ਪਹਿਲੇ ਕੋਈ?
ਨਹੀਂ, ਜਦ ਇੱਕ ਟਾਈਮ ਅਨਾਉਂਸ ਕਰ ਦਿੰਦਾ ਕਿ ਇਹ ਟਾਈਮ ਹੈਗਾ ਜੀ, ਇਸ ਤੋਂ ਬਾਅਦ ਨਹੀਂ।
ਤੇ ਡਾਇਰੈਕਟ ਆਏ ਆ?
ਡਾਇਰੈਕਟ ਆ ਕੇ ਸਿੱਧੀ ਗੁੰਡਾ?
ਹਾਂਜੀ, ਮਾਰਨੇ ਸ਼ੁਰੂ ਕਰਤਾ।
ਸੀਸੀਟੀਵੀ ਵਗੈਰਾ ਕੋਈ ਸਾਹਮਣੇ?
ਹਾਂਜੀ।
ਤੇ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਕੋਈ ਦੁਕਾਨ ਦੀ ਕੋਈ
ਨਹੀਂ, ਨੁਕਸਾਨ ਬੰਦਿਆਂ ਨੂੰ ਮਾਰਿਆ।
ਨਹੀਂ, ਤੋੜ ਭੰਨ ਕੋਈ ਨਹੀਂ। ਬੰਦਿਆਂ ਨੂੰ ਮਾਰਿਆ, ਹਾਂਜੀ, ਮੁੰਡੇ।
ਮੇਰੀ ਦੁਕਾਨ ਤੇ ਦੋ ਬੰਦਿਆਂ ਨੂੰ ਮਾਰਿਆ, ਬਾਕੀ ਹੋਰ ਵੀ ਕਾਫੀ ਜਣਿਆਂ ਨੂੰ ਮਾਰਿਆ।
ਹੁਣ ਇਸ ਬਾਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਇਹੀ ਮੰਗ ਕਰਦੇ ਭਾਈ, ਇਨਸਾਫ ਚਾਹੀਦਾ ਜੀ।
ਕੰਮ ਕਰਨ ਕੰਮ ਕਰਨਾ ਹੋਰ
ਕੰਮ ਵੀ ਕਰਨ ਦਿੱਤਾ ਜਾਵੇ।
ਬੰਦਿਆਂ ਨੂੰ ਜਿਸ ਤਰੀਕੇ ਨਾਲ ਮਾਰਿਆ, ਇਸ ਤਰੀਕੇ ਨਾਲ ਬੰਦੇ ਡਰ ਗਏ ਆ, ਉਹਨਾਂ ਨੇ ਦੁਬਾਰਾ ਦੁਕਾਨਾਂ ਤੇ ਨਹੀਂ ਆਣਾ।
ਮੈਕਡੋਨਲਡਸ ਦੇ ਸਾਹਮਣੇ ਸਾਡੀਆਂ ਚਾਰ ਦੁਕਾਨਾਂ ਨੇ, ਚੌਹਾਂ ਦੁਕਾਨਾਂ ਦੇ ਉੱਤੇ ਆਣ ਕੇ ਉਹਨਾਂ ਨੇ ਹਮਲਾ ਕੀਤਾ ਸਾਡੇ ਤੇ। ਲੱਗੇ ਹੋਏ ਆ, ਆਪਣੇ ਕੰਮ ਕਰ ਰਹੇ ਆ ਅਸੀਂ। 12 ਵਜੇ ਦਾ ਟਾਈਮ ਹੈ, 11 ਵਜੇ ਆਣ ਕੇ ਕਹਿੰਦੇ ਸਾਡਾ ਜਦੋਂ ਅਸੀਂ ਆ ਗਏ ਆ ਉਦੋਂ ਹੀ ਮੱਕੀ ਤੁਹਾਡਾ ਸਾਡਾ ਕਾਨੂੰਨ ਪਾਸ ਆ ਕਿ ਤੁਸੀਂ ਬੰਦ ਕਰ ਦਿਓ ਸ਼ਟਲ। ਹੁਣ ਗਾਹਕ ਅੰਦਰ ਆਇਆ ਹੈ ਤੇ ਅਸੀਂ ਵਪਾਰੀ ਬੰਦੇ ਆ, ਬੰਦੇ ਕੰਮ ਕਰ ਰਹੇ ਆ, ਮੁੰਡੇ ਕੰਮ ਕਰਦੇ, ਉਹਨਾਂ ਨੂੰ ਸੋਟੀਆਂ ਨਾਲ ਮਾਰਿਆ ਤੇ ਸਾਰਾ ਕੁਝ ਉਹਨਾਂ ਨੇ ਕਿਹਾ ਜੀ ਹਾਂਜੀ, ਅਸੀਂ ਹੱਥ ਜੋੜ ਕੇ ਤੇ ਆਪਣਾ ਕਿਹਾ ਵੀ ਅਸੀਂ ਕਰ ਲੈਂਦੇ ਆ ਤੇ ਗੁੰਡਾਗਰਦੀ ਕੀਤੀ ਗਈ ਹੈ। ਜੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਮਿਸ਼ਨ ਦੇ ਅੱਗੇ, ਨਹੀਂ ਤਾਂ ਅਸੀਂ ਧਰਨਾ ਲਾਵਾਂਗੇ, ਸਿੱਧੀ ਗੱਲ। ਕੰਮ ਸਾਨੂੰ ਕਰਨ ਨਹੀਂ ਦਿੰਦੇ, ਸ਼ਾਮ ਨੂੰ ਅਸੀਂ ਰੋਟੀ ਖਾਣੀ ਹੁੰਦੀ ਆ ਆਪਣੀ, ਕੰਮ ਅੱਗੇ ਨਹੀਂ ਗਏ ਤੇ ਸਾਨੂੰ ਪਰੇਸ਼ਾਨ ਕਰ ਰਹੇ ਆ ਤੇ ਗੁੰਡਾ ਦੇ 11 ਵਜੇ, ਹਾਂਜੀ, 12 ਵਜੇ ਦਾ ਟਾਈਮ ਹੈ। ਚਲੋ ਨੋਟਿਸ ਗਿਆ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਚੰਡੀਗੜ੍ਹ ਤੋਂ ਵੀ
ਤੇ ਆਉਣ ਦਾ ਕੋਈ ਟਾਈਮ ਤੇ ਬੰਦਾ ਆਣ ਕੇ ਕਨਫਰਮ ਤੇ ਕਰੇ ਕੋਈ ਸਾਨੂੰ ਕਿ ਹਾਂਜੀ ਗੁੰਡਾਗਰਦੀ ਕੀਤੀ ਇਹਨਾਂ ਨੇ ਤੇ ਪਰ ਇਹ ਗਲਤ ਕੰਮ ਹੋਇਆ, ਬਹੁਤ ਨਜਾਇਜ਼ ਹੈ। ਮਾਰਨ ਕੁੱਟਣ ਦਾ ਉਹਨਾਂ ਦਾ ਹੱਕ ਨਹੀਂ ਹੈਗਾ, ਪਰ ਅਸੀਂ ਕੇਸ ਕਰਾਂਗੇ ਇਹਨਾਂ ਤੇ, ਸਿੱਧੀ ਗੱਲ ਦਾ। ਦੁਕਾਨਦਾਰ ਇਹ ਯੂਨੀਅਨ ਹੈਗੀ ਸਾਡੀ ਦੁਕਾਨਦਾਰਾਂ ਦੀ, ਇਹ ਮੈਕਡੋਨਲਡਸ ਦੇ ਸਾਹਮਣੇ ਸਾਰੀਆਂ ਦੁਕਾਨਾਂ ਦੇ ਉਹਨਾਂ ਨੇ ਕੀਤਾ। ਅਸੀਂ ਉਹਨਾਂ ਦੇ ਕੋਈ ਗੁੰਡੇ ਥੋੜੀ ਹੈਗੇ ਆ, ਕੋਈ ਚੋਰ ਥੋੜੀ ਹੈਗੇ ਆ ਅਸੀਂ, ਤੇ ਚਾਬੀਆਂ ਹੀ ਫੜਾ ਲੈਂਦੇ ਉਹਨਾਂ ਨੂੰ, ਸਾਨੂੰ ਕੰਮ ਕੀ ਨਹੀਂ ਕਰਨ ਦਿੰਦੇ।
ਕੰਮ ਤੇ ਕਰਨ ਦਿੰਦੇ ਨਹੀਂ।
ਹਾਂਜੀ।
ਸੁਣਵਾਈ ਨਾ ਹੁੰਦੀ ਤਾਂ
ਹਾਂ, ਅਸੀਂ ਧਰਨਾ ਲਾਵਾਂਗੇ ਫਿਰ, ਹੋਰ ਕੀ ਹੈ। ਇਹਨਾਂ ਨੂੰ ਕਰਨਾ ਚਾਹੀਦਾ ਆਪਣਾ ਜੋ ਵੀ ਇਹਨਾਂ ਨੇ ਕਮਾਂਡੋ ਵਾਲਿਆਂ ਨੇ ਜੋ ਵੀ ਇਹਨਾਂ ਨੇ ਕੀਤਾ ਗਲਤ ਕੀਤਾ ਤੇ ਇਹਨਾਂ ਨੂੰ ਐਕਸ਼ਨ ਕਰੋ ਇਹਨਾਂ ਦਾ ਜ਼ਰੂਰ। ਬਾਕੀ ਹੈਗੇ ਆ, ਕੰਮ ਕਰਦੇ ਪਏ ਆ, ਦੁਕਾਨਦਾਰ ਬੰਦੇ ਆ।
ਸਰ, ਬਾਜ਼ਾਰ ਦੀ ਨਾ ਇੱਕ ਕਾਮਨ ਸਮੱਸਿਆ ਸੀ। ਇਸ ਬਾਜ਼ਾਰ ਦੇ ਵਿੱਚ ਜਿਹੜੇ ਆ ਮੰਗਣ ਵਾਲੇ, ਭਿਖਾਰੀ ਗੈਂਗ, ਹੋਰ ਅਨਸੋਸ਼ਲ ਐਲੀਮੈਂਟਸ ਜਿਹੜੇ ਨਾ ਤੁਰੇ ਫਿਰਦੇ ਹੁੰਦੇ ਸੀ। ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਚੱਲ ਰਹੀ ਸੀ। ਹੁਣ ਕੁਝ ਦਿਨਾਂ ਤੋਂ ਵਿੱਚੋਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ Amritsar ਔਰ ਪੁਲਿਸ ਐਡਮਿਨਿਸਟ੍ਰੇਸ਼ਨ Amritsar ਨੇ ਨਾ ਇਹਦੇ ਤੇ ਬੀੜਾ ਚੁੱਕਿਆ। ਇਹਨਾਂ ਨੂੰ ਅਨਸੋਸ਼ਲ ਐਲੀਮੈਂਟਸ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹ 100% ਅਜੇ ਤੱਕ ਪੂਰੀ ਨਹੀਂ ਹੋਈ। ਹੁਣ ਬੜੀ ਕਾਮਨ ਸਮੱਸਿਆ ਹੈਗੀ ਹੈ ਕਿ ਜਿਸ ਤਰ੍ਹਾਂ ਦੁਕਾਨਾਂ ਹੈਗੀਆਂ, ਦੁਕਾਨਦਾਰ ਹੈਗੇ ਆ, ਇਹ ਰਾਤ ਨੂੰ 1 ਵਜੇ ਪਰਸੋਂ ਚੌਥ ਬੰਦ ਕਰਾਉਣ ਆਏ ਕਿ ਦੁਕਾਨਾਂ ਤੁਸੀਂ ਬੰਦ ਕਰ ਦਿਓ। ਫਿਰ ਉਸ ਤੋਂ ਅਗਲੇ ਦਿਨ ਜਿਹੜੇ ਆ 12 ਵਜੇ ਬੰਦ ਕਰਨ ਆਏ, ਰਾਤੀ ਇਹ 11 ਵਜੇ ਹੀ ਬੰਦ ਕਰਾਉਣ ਆ ਗਏ ਔਰ ਇੰਨਾ ਰਸ਼ ਸੀ ਇਸ ਬਾਜ਼ਾਰ ਦੇ ਵਿੱਚ ਕਿ ਪੁੱਛੋ ਨਾ।
ਕਿਉਂਕਿ ਪੀਕ ਸੀਜ਼ਨ ਹੈ, ਸਮਰ ਸੀਜ਼ਨ ਕਰਕੇ ਜ਼ਿਆਦਾ ਟੂਰਿਸਟ ਇੱਥੇ ਆ ਰਿਹਾ। ਔਰ ਇਹ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਲਾਠੀਆਂ ਮਾਰੀਆਂ, ਮੁੱਕੇ ਮਾਰੇ, ਘਸੁੰਨ ਮਾਰੇ, ਦੁਕਾਨਾਂ ਦੇ ਅੰਦਰ ਘਸੀਟਿਆ, ਜਿਹੜੀ ਕਿ ਤੁਸੀਂ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਦੇਖ ਹੀ ਲਈ ਹੋਏਗੀ। ਹੁਣ ਬੜੀ ਵੱਡੀ ਗੱਲ ਜਿਹੜੀ ਆ ਰਹੀ ਹੈ ਸਾਹਮਣੇ ਕਿ ਦੁਕਾਨਦਾਰ ਜਿਹੜੇ ਨੇ ਉਹਨਾਂ ਦਾ ਟਾਈਮ ਜਿਹੜਾ ਨਿਸ਼ਚਿਤ ਕੀਤਾ, ਕਿਹਨੇ ਕੀਤਾ? ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤਾ। ਉਹਦਾ ਅਗਰ ਜਦੋਂ ਪੁਲਿਸ ਵਾਲੇ ਦੁਕਾਨ ਤੇ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਭਾਈ ਸਾਹਿਬ, ਇਹਦੀ ਕੋਈ ਲਿਖਤੀ ਆਰਡਰ ਹੈਗੇ ਨੇ ਤਾਂ ਸਾਨੂੰ ਦਿਖਾਓ। ਉਹਨਾਂ ਕੋਲ ਕੋਈ ਲਿਖਤੀ ਆਰਡਰ ਹੈ ਹੀ ਨਹੀਂ, ਮੂੰਹ ਜ਼ਬਾਨੀ ਹੈ ਸਭ ਕੁਝ। ਇਹਨੂੰ ਬੰਦ ਕਰ ਦਿਓ, ਡਾਂਗ ਫੇਰ ਦਿਓ, ਬੰਦ ਕਰ ਦਿਓ, ਬੰਦੇ ਅੰਦਰ ਕਰ ਦਿਓ, ਚੁੱਕ ਕੇ ਲੈ ਜਾਓ ਬੰਦੇ। ਸਰ, ਇਹ ਕੋਈ ਤਰੀਕਾ ਨਹੀਂ ਹੈ। ਇੱਕ ਚੀਜ਼ ਨੂੰ ਅਗਰ ਤੁਸੀਂ ਠੀਕ ਕਰਨਾ, ਪੂਰੇ ਵਰਲਡ ਦੇ ਵਿੱਚੋਂ 3.5 ਕਰੋੜ ਜਿਹੜਾ ਟੂਰਿਸਟ ਹੈ ਅੰਮ੍ਰਿਤਸਰ ਘੁੰਮਣ ਆਉਂਦਾ, ਔਰ 3.5 ਕਰੋੜ ਟੂਰਿਸਟ ਜਦੋਂ ਅੰਮ੍ਰਿਤਸਰ ਘੁੰਮਣ ਆਉਂਦਾ ਤੇ ਉਹਨੂੰ ਫੈਸਿਲਿਟੀਆਂ ਵੀ ਚਾਹੀਦੀਆਂ, ਰਾਤ ਦੇ ਟਾਈਮ ਵੀ ਚਾਹੀਦਾ। ਔਰ ਚੰਡੀਗੜ੍ਹ ਤੁਸੀਂ ਦੇਖ ਲਓ, ਸਿਰਫ 5-7 ਦਿਨ ਪਹਿਲਾਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੇ 24 ਘੰਟੇ ਜਿਹੜੀਆਂ ਦੁਕਾਨਾਂ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ। ਇੱਥੇ ਲੋੜ ਹੈ, ਇੱਥੇ ਸਾਨੂੰ ਚਾਹੀਦੀਆਂ 24 ਘੰਟੇ ਦੁਕਾਨਾਂ, ਔਰ ਉਲਟਾ ਪੁਲਿਸ ਸਾਨੂੰ ਪ੍ਰੋਟੈਕਸ਼ਨ ਦੇਵੇਗੀ, ਅਸੀਂ 24 ਘੰਟੇ ਦੁਕਾਨਾਂ ਖੋਲ੍ਹਦੇ ਹਾਂ। ਔਰ ਇਹ ਸਾਨੂੰ ਡੰਡਾ ਚਾਰਜ ਕਰ ਰਹੇ, ਲਾਠੀ ਚਾਰਜ ਕਰ ਰਹੇ ਆ। ਅਸੀਂ ਪੰਜ ਪੰਜ ਪਰਿਵਾਰ ਚਲਾ ਰਹੇ ਹਾਂ। ਕੋਈ ਸਾਡੇ ਕੋਲ ਚਾਰ ਪੰਜ ਜਿਹੜੀ ਲੇਬਰ ਹੈਗੀ ਆ ਕੰਮ ਕਰ ਰਹੀ, ਉਹਨਾਂ ਦੇ ਪਰਿਵਾਰ ਚੱਲ ਰਹੇ, ਉਹ ਸਾਰੇ ਪਰੇਸ਼ਾਨ ਹੈ। ਉਹ ਕੱਲ੍ਹ ਨੂੰ ਕੋਈ ਇਹੋ ਜਿਹਾ ਕਦਮ ਚੁੱਕ ਲੈਣ, ਫੇਰ ਸਰਕਾਰ ਕਿੱਥੇ ਜਾਏਗੀ? ਔਰ ਇਸ ਗੱਲਾਂ ਤੇ ਹੋਈਆਂ ਸੀ ਇੰਪਲੋਇਮੈਂਟ ਦੇਣ ਦੀਆਂ ਸਰਕਾਰ ਵੱਲੋਂ, ਇੰਪਲੋਇਮੈਂਟ ਕਿੱਥੇ ਹੈ? ਤੇ ਇੰਪਲੋਇਮੈਂਟ ਉਜਾੜਿਆ ਜਾ ਰਿਹਾ। ਇਹ ਟੂਰਿਸਟ ਨੂੰ ਜਿਹੜਾ ਹੱਬ ਹੈਗੀ, ਇਹਨੂੰ ਖਰਾਬ ਕੀਤਾ ਜਾ ਰਿਹਾ।
ਮੈਂ ਪੂਰੀ ਗੁੰਡਾਗਰਦੀ ਕੀਤੀ ਗਈ ਹੈ ਜੀ ਉਹਨਾਂ।
ਸ਼ਰੇਆਮ ਗੁੰਡਾਗਰਦੀ ਆ ਜੀ, ਸ਼ਰੇਆਮ ਗੁੰਡਾਗਰਦੀ ਆ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਸਰ, ਸਭ ਤੋਂ ਪਹਿਲਾਂ ਤੇ ਮੈਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜੇ ਬੰਦੇ ਆ ਕੇ ਰਾਤੀ ਲਾਠੀ ਚਾਰਜ ਕਰਕੇ ਗਏ, ਅਨਲਾਫੁਲ ਹੈਗਾ, ਸਭ ਤੋਂ ਪਹਿਲੇ ਉਹਨਾਂ ਤੇ ਕਾਰਵਾਈ ਕਰੋ, ਨਹੀਂ ਤੇ ਅਸੀਂ ਸਾਰਾ ਬਾਜ਼ਾਰ ਬੰਦ ਕਰ ਦੇਣਾ ਜੇ। ਔਰ ਅਸੀਂ ਸਾਰੇ ਦੁਕਾਨਦਾਰਾਂ ਨੇ ਆਪਣੀਆਂ ਚਾਬੀਆਂ ਤੁਹਾਨੂੰ ਦੇ ਜਾਣੀਆਂ, ਤੁਸੀਂ ਸਾਡੇ ਪਰਿਵਾਰ ਚਲਾਓ, ਤੁਸੀਂ ਸਾਡੇ ਘਰ ਚਲਾਓ। ਜਿਹੜੇ ਵਪਾਰੀਆਂ ਨਾਲ ਅਸੀਂ ਦੇਣ ਲੈਣ ਹੈਗਾ, ਉਹ ਸਾਰਾ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਕਰੇਗਾ ਔਰ ਪੰਜਾਬ ਸਰਕਾਰ ਕਰੇਗੀ। ਇਹ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਏਗੀ।